ਕੂਲਰ ਜਿਹੜਾ ਹੁਣ ਅਸੀਂ ਲਾਂਚ ਕੀਤਾ ਇਸ ਵਾਰ ਗਰਮੀਆਂ ਦੇ ਵਿੱਚ, ਔਰ ਇਹਦੇ ਨਾਲ AC cooler ਕਹਿੰਦੇ ਨੇ ਇਹਨੂੰ, ਤੁਸੀਂ ਦਿਖਾ ਦਿਓ ਇੱਕ ਵਾਰੀ।
ਹਾਂਜੀ। ਅੱਛਾ, AC cooler ਹੈ।
ਹਾਂਜੀ ਹਾਂ, ਕਾਊਂਟਰ ਕੂਲਰ ਹੈ, ਜਿਵੇਂ ਡੌਗ ਵਾਸਤੇ ਵੀ ਲੈਣਾ ਕਿਸੇ ਨੇ। ਦੇਖੋ ਹਨੀ ਪੈਡ ਲੱਗੇ ਹੋਏ, ਹਨੀ ਪੈਡ ਲੱਗੇ ਹੋਏ।
ਓਕੇ, ਹਨੀ ਪੈਡ ਲੱਗਿਆ ਵਿੱਚ।
ਇਹ ਸਿਰਫ 2390 ਦਾ ਦੇਣਾ ਹੈ, 2390 ਦਾ।
2390 ਰੁਪਏ ਦਾ ਜੀ। ਭਾਈ
ਪੱਖਾ ਨਹੀਂ ਆਉਂਦਾ ਅੱਜ ਕੱਲ੍ਹ 2300 ਦਾ, 90 ਦਾ।
ਓਕੇ।
ਇੱਕ ਸੀਜ਼ਨ ਦੀ full guarantee.
ਹੂੰ
Counter table, counter cooler ਵੀ ਕਹਿੰਦੇ ਨੇ ਇਹਨੂੰ, ਤੇ ਇਹ ਡੌਗ ਦੇ ਲਈ ਵੀ ਕਹਿੰਦੇ ਨੇ।
ਹੂੰ ਓਕੇ।
ਔਰ ਪੂਰੇ ਇੰਡੀਆ ਦੇ, ਪੰਜਾਬ ਦੀ ਗੱਲ ਛੱਡੋ, ਪੂਰੇ ਇੰਡੀਆ 'ਚ ਜਿੱਥੇ ਮਰਜ਼ੀ ਘੁੰਮ ਕੇ ਆ ਜਾਓ, ਇਹਦੇ ਨਾਲ ਦਾ ਕੂਲਰ ਤੁਹਾਨੂੰ 2390 ਦਾ।
ਲੱਗਦਾ ਜਿਹਦੀ ਗੱਡੀ 'ਚ ਏਸੀ ਨਹੀਂ ਹੈਗਾ, ਮੰਗੀ ਇਹੀ ਕੰਮ ਹੋਊਗਾ ਫਿਰ ਉਸ ਦਾ।
ਹਾਂ, ਇਹ 'ਚ ਪਾਈ ਬਰਫ਼ ਤੇ ਪਾਇਆ ਪਾਣੀ, ਏਸੀ ਹਨੀ ਪੈਡ ਇਹ 'ਚ ਲੱਗੇ ਹੋਏ ਨੇ, ਔਰ ਤੁਸੀਂ ਦੇਖਿਓ ਹਵਾ ਕਿੰਨੀ ਮਾਰੂ। ਉਸ ਤੋਂ ਬਾਅਦ ਜਿਹਨੇ ਉਹ ਸਿੰਗਲ ਬੰਦਾ ਪੈਂਦਾ ਵਿਚਾਰਾ, ਜਿਵੇਂ ਆਪਾਂ ਕਹਿੰਦੇ ਕੋਈ ਮੰਮੀ ਡੈਡੀ ਇਕੱਲੇ ਪੈ ਰਹੇ ਨੇ, ਪਰ ਉਹਨੂੰ ਏਸੀ ਜਿਹੜੇ ਹੈਗੇ ਉਹਦੇ ਗੋਡੇ ਖੜ ਜਾਂਦੇ ਨੇ, ਏਸੀ ਨਾਲ ਦਰਦ ਹੋਣ ਲੱਗ ਜਾਂਦਾ, ਉਹਦੇ ਲਈ ਅਸੀਂ ਲਾਂਚ ਕਰ ਦਿੱਤਾ।
ਹਾਂਜੀ ਹਾਂਜੀ।
ਇੰਨਾ ਜਿੱਥੇ ਮਰਜ਼ੀ ਲਾ ਲਓ, ਤੁਸੀਂ ਦੇਖੋ ਆਪ ਜੀ ਆਪ ਹਨਾ, ਇਹਨੂੰ ਜਿੱਥੇ ਮਰਜ਼ੀ ਤੁਸੀਂ ਰੋੜ ਕੇ ਲੈ ਜਾਓ, ਬੱਚਾ ਲੈ ਜੇ ਭਾਵੇਂ, ਔਰ ਆਪ ਭੱਜਿਆ ਫਿਰੀ ਜਾਊਗਾ, ਨਾਲੇ ਬੱਚੇ ਦੀ ਖੇਡ ਬਣ ਜਾਂਦੀ ਹੈ।
ਤੇ ਭਾਜੀ ਆਪ ਤਿਆਰ ਕਰਦੇ ਹੋ ਜਿਹੜੇ ਮੈਨੂਫੈਕਚਰਿੰਗ? ਓਕੇ, ਮਤਲਬ ਕਿ ਆਪ ਭੱਜੀ ਫਿਰੀ ਜਾਓ ਲੈ ਕੇ ਇਹਨੂੰ ਜਿੱਥੇ ਮਰਜ਼ੀ। ਹਾਂ,
ਸਿਰਫ 2900 ਦਾ, ਸਿਰਫ 2900 ਦਾ।
2900 ਦਾ। ਠੀਕ ਹੈ।
ਔਰ ਨਾਲ ਐਕਟਿਵਾ ਦਾ ਜਿਹੜਾ ਉਹਨਾਂ ਨੂੰ ਕੂਪਨ ਮਿਲ ਰਿਹਾ, ਔਰ ਮੋਟਰਸਾਈਕਲ ਦਾ ਵੀ ਦਿਖਾ ਦਿਓ ਇੱਕ ਵਾਰੀ,
ਲੱਗਦਾ ਗਰਮੀ ਦੇ ਵਿੱਚ ਤੁਸੀਂ ਮਤਲਬ ਕਿ ਹਿਲਾਉਂਗੇ ਸਾਰਿਆਂ ਨੂੰ ਵੀ ਇੰਨੇ ਘੱਟ ਰੇਟ ਦੇ ਵਿੱਚ ਕੂਲਰ ਦੇ ਰਹੇ ਹੋ।
ਮੋਟਰਸਾਈਕਲ ਦਾ ਕੂਪਨ ਮਿਲ ਰਿਹਾ ਨਾਲ ਫ੍ਰੀ ਦੇ ਵਿੱਚ, ਜੋ 31 ਮਾਰਚ 2025 ਨੂੰ ਕੱਢਿਆ ਜਾ ਰਿਹਾ ਹੈ, ਹਨਾ ਜੀ।
ਲਓ ਜੀ, ਪਹੁੰਚ ਗਏ ਸਰਹੰਦ ਸ਼ਹਿਰ ਦੇ ਵਿੱਚ। ਗਰਮੀਆਂ ਦਾ ਤਿਉਹਾਰ ਆ ਰਿਹਾ ਹੈ। ਪਹਿਲਾਂ ਵੀ ਵੀਡੀਓ ਪਾਈ ਸੀ, ਕਹਿੰਦੇ ਜੀ ਮੋਟਰਸਾਈਕਲ ਦਿੱਤਾ ਜਾਣਾ, ਐਕਟਿਵਾ ਦਿੱਤੀ ਜਾਣੀ ਹੈ ਫ੍ਰੀ ਦੇ ਵਿੱਚ। ਕਿੱਥੇ? ਸਰਹੰਦ ਸ਼ਹਿਰ ਦੇ ਵਿੱਚ। ਤਾਂ ਉਸ ਨੂੰ ਲੈ ਕੇ ਕਹਿੰਦੇ ਜੀ ਫੇਰ ਦੁਬਾਰਾ ਪਹੁੰਚੇ ਤੇ ਗਰਮੀਆਂ ਦੇ ਸੀਜ਼ਨ ਨੂੰ ਲੈ ਕੇ ਦੇਖਦੇ ਹਾਂ ਇਲੈਕਟ੍ਰੋਨਿਕ ਦੇ ਉੱਪਰ ਕਿਹੜਾ ਵੱਡਾ ਸਟਾਕ ਇਸ ਵਾਰ ਜੋ ਕਿ ਈਜ਼ੀ ਲਾਈਫ ਸਰਹੰਦ ਦੇ ਵਿੱਚ ਆਇਆ। ਸੁਖਪਾਲ ਸਰ ਨੂੰ ਸਾਡੇ ਨਾਲ ਮੌਜੂਦ ਨੇ। ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਠਾਕ ਹੋ?
ਬਸ ਵਧੀਆ ਸਰ। ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਪਹਿਲਾਂ ਵਾਲੀਆਂ ਵੀਡੀਓ ਨੂੰ ਬਹੁਤ ਵੱਡਾ ਪਿਆਰ ਦਿੱਤਾ ਔਰ ਪਿਛਲੀਆਂ ਗਰਮੀਆਂ 'ਚ ਐਡੇ ਵੱਡੇ ਆਫਰਾਂ ਦੇ ਧਮਾਕੇ ਕੀਤੇ ਸੀਗੇ, ਇਸ ਵਾਰ ਫਿਰ ਜਿਹੜੇ ਵੱਡੇ ਵੱਡੇ ਧਮਾਕੇ ਕਰਨ ਜਾ ਰਹੇ ਹਾਂ।
ਹਾਂਜੀ
ਪਹਿਲਾਂ ਸਰ ਆਪਾਂ ਮਿਡਲ ਕਲਾਸ ਦੀ ਫੈਮਲੀਆਂ ਦੀ ਗੱਲ ਕਰੀਏ, ਆਪਾਂ ਸਾਰੇ ਮਿਡਲ 'ਚ ਹੀ ਆਉਂਦੇ ਹਾਂ, ਹਨਾ।
ਹਾਂਜੀ।
ਵਿਚਾਰਾ ਗਰੀਬ ਆਦਮੀ ਜਿਹੜਾ ਹੈਗਾ ਏਸੀ ਦਾ ਲੈਣਾ ਚਾਹੁੰਦਾ ਕੂਲਿੰਗ, ਪਰ ਕਿਤੇ ਨਾ ਕਿਤੇ ਮਜਬੂਰੀ ਹੋ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ 15-20 ਹਜ਼ਾਰ ਰੁਪਇਆ ਕਮਾਉਂਦਾ, 40,000 ਦਾ ਏਸੀ ਆਉਂਦਾ।
ਹਾਂਜੀ। ਹਾਂਜੀ।
ਪਰ ਉਹਦੇ ਲਈ ਅਸੀਂ ਕੂਲਰ ਛੋਟੇ ਤੋਂ ਛੋਟਾ ਔਰ ਵੱਡੇ ਤੋਂ ਵੱਡਾ ਲੈ ਕੇ ਆਉਂਦੇ ਹਾਂ।
ਪਹਿਲਾਂ ਕੂਲਰ ਦਿਖਾਉਂਗੇ ਜੀ?
ਪਹਿਲਾਂ ਕੂਲਰ ਦਿਖਾ ਦਈਏ।
ਹਾਂਜੀ
ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਮਰਜ਼ੀ ਘੁੰਮ ਜਾਓ, ਇਹਦੇ ਨਾਲ ਦਾ ਕੂਲਰ ਜਿਹੜਾ ਹੁਣ ਅਸੀਂ ਲਾਂਚ ਕੀਤਾ ਇਸ ਵਾਰ ਗਰਮੀਆਂ ਦੇ ਵਿੱਚ, ਔਰ ਇਹਦੇ ਨਾਲ AC cooler ਕਹਿੰਦੇ ਨੇ ਇਹਨੂੰ, ਤੁਸੀਂ ਦਿਖਾ ਦਿਓ ਇੱਕ ਵਾਰੀ।
ਹਾਂਜੀ ਹਾਂਜੀ। ਅੱਛਾ, AC cooler ਹੈ।
ਹਾਂਜੀ ਹਾਂ, ਕਾਊਂਟਰ ਕੂਲਰ ਹੈ, ਜਿਵੇਂ ਡੌਗ ਵਾਸਤੇ ਵੀ ਲੈਣਾ ਕਿਸੇ ਨੇ। ਦੇਖੋ ਹਨੀ ਪੈਡ ਲੱਗੇ ਹੋਏ, ਹਨੀ ਪੈਡ ਲੱਗੇ ਹੋਏ।
ਓਕੇ, ਹਨੀ ਪੈਡ ਲੱਗਿਆ ਵਿੱਚ।
ਇਹ ਸਿਰਫ 2390 ਦਾ ਦੇਣਾ ਹੈ, 2390 ਦਾ।
2390 ਰੁਪਏ ਦਾ ਜੀ। ਭਾਈ ਓਕੇ।
ਪੱਖਾ ਨਹੀਂ ਆਉਂਦਾ ਅੱਜ ਕੱਲ੍ਹ 2300 ਦਾ, 90 ਦਾ। ਇੱਕ ਸੀਜ਼ਨ ਦੀ full guarantee.
ਹੂੰ
Counter table, counter cooler ਵੀ ਕਹਿੰਦੇ ਨੇ ਇਹਨੂੰ ਤੇ ਇਹ ਡੌਗ ਦੇ ਲਈ ਵੀ ਕਹਿੰਦੇ ਨੇ।
ਹੂੰ ਓਕੇ।
ਔਰ ਪੂਰੇ ਇੰਡੀਆ ਦੇ, ਪੰਜਾਬ ਦੀ ਗੱਲ ਛੱਡੋ, ਪੂਰੇ ਇੰਡੀਆ 'ਚ ਜਿੱਥੇ ਮਰਜ਼ੀ ਘੁੰਮ ਕੇ ਆ ਜਾਓ, ਇਹਦੇ ਨਾਲ ਦਾ ਕੂਲਰ ਤੁਹਾਨੂੰ 2390 ਦਾ।
ਹੂੰ ਲੱਗਦਾ ਜਿਹਦੀ ਗੱਡੀ 'ਚ ਏਸੀ ਨਹੀਂ ਹੈਗਾ, ਮੈਂ ਕਿਹਾ ਇਹੀ ਕੰਮ ਹੋਊਗਾ ਫਿਰ ਉਸ ਦਾ।
ਹਾਂ, ਇਹ 'ਚ ਪਾਈ ਬਰਫ਼ ਤੇ ਪਾਇਆ ਪਾਣੀ, ਏਸੀ ਹਨੀ ਪੈਡ ਇਹ 'ਚ ਲੱਗੇ ਹੋਏ ਨੇ ਔਰ ਤੁਸੀਂ ਦੇਖਿਓ ਹਵਾ ਕਿੰਨੀ ਮਾਰੂ।
ਹੂੰ
ਉਸ ਤੋਂ ਬਾਅਦ ਜਿਹਨੇ ਉਹ ਸਿੰਗਲ ਬੰਦਾ ਪੈਂਦਾ ਵਿਚਾਰਾ, ਜਿਵੇਂ ਆਪਾਂ ਕਹਿੰਦੇ ਕੋਈ ਮੰਮੀ ਡੈਡੀ ਇਕੱਲੇ ਪੈ ਰਹੇ ਨੇ, ਪਰ ਉਹਨੂੰ ਏਸੀ ਜਿਹੜੇ ਹੈਗੇ ਉਹਦੇ ਗੋਡੇ ਖੜ ਜਾਂਦੇ ਨੇ, ਏਸੀ ਨਾਲ ਦਰਦ ਹੋਣ ਲੱਗ ਜਾਂਦਾ, ਉਹਦੇ ਲਈ ਅਸੀਂ ਲਾਂਚ ਕਰ ਦਿੱਤਾ।
ਹਾਂਜੀ ਹਾਂਜੀ।
ਇੰਨਾ ਜਿੱਥੇ ਮਰਜ਼ੀ ਲਾ ਲਓ ਤੁਸੀਂ ਦੇਖੋ ਆਪ ਜੀ ਆਪ ਹਨਾ, ਇਹਨੂੰ ਜਿੱਥੇ ਮਰਜ਼ੀ ਤੁਸੀਂ ਰੋੜ ਕੇ ਲੈ ਜਾਓ, ਬੱਚਾ ਲੈ ਜੇ ਭਾਵੇਂ, ਔਰ ਆਪ ਭੱਜਿਆ ਫਿਰੀ ਜਾਊਗਾ, ਨਾਲੇ ਬੱਚੇ ਦੀ ਖੇਡ ਬਣ ਜਾਂਦੀ ਹੈ।
ਤੇ ਭਾਜੀ ਆਪ ਤਿਆਰ ਕਰਦੇ ਹੋ ਜਿਹੜੇ ਮੈਨੂਫੈਕਚਰਿੰਗ? ਹੂੰ ਓਕੇ। ਮਤਲਬ ਕਿ ਆਪ ਭੱਜੀ ਫਿਰੀ ਜਾਓ ਲੈ ਕੇ ਇਹਨੂੰ ਜਿੱਥੇ ਮਰਜ਼ੀ। ਹਾਂ,
ਸਿਰਫ 2900 ਦਾ, ਸਿਰਫ 2900 ਦਾ।
2900 ਦਾ। ਠੀਕ ਹੈ।
ਔਰ ਨਾਲ ਐਕਟਿਵਾ ਦਾ ਜਿਹੜਾ ਉਹਨਾਂ ਨੂੰ ਕੂਪਨ ਮਿਲ ਰਿਹਾ, ਔਰ ਮੋਟਰਸਾਈਕਲ ਦਾ ਵੀ ਦਿਖਾ ਦਿਓ ਇੱਕ ਵਾਰੀ।
ਹੂੰ ਲੱਗਦਾ ਗਰਮੀ ਦੇ ਵਿੱਚ ਤੁਸੀਂ ਮਤਲਬ ਕਿ ਹਿਲਾਉਂਗੇ ਸਾਰਿਆਂ ਨੂੰ ਵੀ ਇੰਨੇ ਘੱਟ ਰੇਟ ਦੇ ਵਿੱਚ ਕੂਲਰ ਦੇ ਰਹੇ ਹੋ।
ਮੋਟਰਸਾਈਕਲ ਦਾ ਕੂਪਨ ਮਿਲ ਰਿਹਾ ਨਾਲ ਫ੍ਰੀ ਦੇ ਵਿੱਚ, ਜੋ 31 ਮਾਰਚ 2025 ਨੂੰ ਕੱਢਿਆ ਜਾ ਰਿਹਾ ਹੈ, ਹਨਾ ਜੀ।
ਹੂੰ ਤੇ ਉਹ ਤੋਂ ਬਾਅਦ ਅਗਲਾ ਧਮਾਕਾ ਕਿਹੜਾ?
ਉਸ ਤੋਂ ਬਾਅਦ ਤੁਸੀਂ ਕੂਲਰਾਂ ਦੇ ਡਿਜ਼ਾਈਨ ਦੇਖ ਲਓ, ਔਰ ਮੇਰਾ ਖਿਆਲ ਹੈ ਇਹਦੇ ਨਾਲ ਦੇ ਡਿਜ਼ਾਈਨ ਏਸੀ ਕੂਲਰ ਕਹਿੰਦੇ ਨੇ ਇਹਨਾਂ ਨੂੰ, ਮਿੰਨੀ ਕੂਲਰ, ਏਸੀ ਕੂਲਰ ਆ।
ਹੂੰ ਮਿੰਨੀ ਕੂਲਰ ਹੋ ਗਏ, ਏਸੀ ਕੂਲਰ ਹੋ ਗਏ।
ਵਿੱਚ ਤੁਸੀਂ ਦੇਖੋ ਬੋਤਲਾਂ ਸਪੈਸ਼ਲ ਲੱਗੀਆਂ, ਮੇਰਾ ਖਿਆਲ ਕਿਤੋਂ ਮਿਲਣਾ ਹੀ ਨਹੀਂ ਤੁਹਾਨੂੰ, ਪਹਿਲਾਂ ਟਰਾਈ ਕਰਿਓ।
ਦੇਖੀ ਪਹਿਲੀ ਵਾਰ ਇੱਥੇ।
ਹਾਂ, ਪਹਿਲੀ ਵਾਰ ਦੇਖਿਆ ਏਸੀ ਕੂਲਰ ਸਿਰਫ 5500 ਦੇ ਵਿੱਚ,
5000 ਰੁਪਏ 500 ਚ।
ਸਿਰਫ 5500 ਦੇ ਵਿੱਚ ਵੱਡੇ ਏਸੀ ਕੂਲਰ ਤੁਸੀਂ ਦੇਖ ਰਹੇ ਹੋ।
ਹੂੰ
ਇਹ ਉਸ ਤੋਂ ਵੱਡੇ ਏਸੀ ਕੂਲਰ, ਉਸ ਤੋਂ ਬਾਅਦ ਲੋਹੇ ਵਾਲੇ ਕੂਲਰ ਆ ਗਏ, ਇੱਕ ਤੋਂ ਇੱਕ ਡਿਜ਼ਾਈਨ ਤੁਸੀਂ ਪਿਆ।
ਇਹ ਡਿਜ਼ਾਈਨ ਲੱਗਦਾ ਤੁਸੀਂ ਪਿੱਛੇ ਜੇ ਬਾਹਰ ਵੀ ਗਏ ਸੀਗੇ, ਮੈਨੂੰ ਲੱਗਦਾ ਵੀ ਬਾਹਰੋਂ ਕੋਈ ਡਿਜ਼ਾਈਨ ਸੋਚ ਕੇ ਆਉਂਦੇ ਹੋ ਕਿ ਇੱਥੇ ਕੋਈ ਮਨ ਦੇ ਵਿੱਚ ਆਉਂਦਾ ਡਿਜ਼ਾਈਨ?
ਨਹੀਂ, ਉਹ ਸਾਡੇ ਇਦਾਂ ਦੇ ਜਿਹੜੇ ਇੰਜੀਨੀਅਰ ਨੇ ਜੀ, ਉਹ ਇਹਦੇ ਉੱਤੇ ਕੰਮ ਕਰਦੇ ਨੇ, ਹਨਾ।
ਹਾਂਜੀ। ਓਕੇ।
ਆਪਣਾ ਤਾਂ ਜਿਹੜਾ ਹੈਗਾ ਮਾਰਕੀਟਿੰਗ ਦਾ ਕੰਮ ਹੈ, ਪਰ ਜਿਹੜੇ ਸਾਡੇ ਇੰਜੀਨੀਅਰ ਨੇ ਉਹ ਇਹਨੂੰ ਡਿਜ਼ਾਈਨਿੰਗ ਕਰਦੇ ਨੇ, ਨਾਲ ਇਹ ਐਕਟਿਵਾ ਕਿਹਦੇ ਘਰ ਦਾ ਸ਼ਿੰਗਾਰ ਬਣਨ ਵਾਲੀ ਹੈ।
ਹੂੰ ਉਹ ਸਾਰੀ ਡਿਜ਼ਾਈਨਿੰਗ ਦੇਖਦੇ ਨੇ। ਹਾਂਜੀ।
ਦਰਸ਼ਕੋ ਫਟਾਫਟ ਆ ਜਾਓ, Sirhind showroom, Bhawanigarh showroom, Bhikhi showroom, Morinda showroom, Bhawani ਆਪਾਂ ਸਰਹੰਦ ਦੇ ਵਿੱਚ ਖੜੇ ਹੋਏ ਹਾਂ।
ਹੂੰ ਹੂੰ ਓਕੇ।
ਇਹ ਦੇਖ ਲਓ ਕੂਲਰ ਤੁਸੀਂ, ਇੱਕ ਤੋਂ ਇੱਕ ਹਰ ਡਿਜ਼ਾਈਨ, ਹਰ ਤਰ੍ਹਾਂ ਦੀ ਵੱਡੇ ਕੂਲਰ ਆ ਗਏ।
ਹੂੰ ਇਹ ਜਿੱਦਾਂ ਇਹ ਜੰਬੋ ਕੂਲਰ ਆ ਗਏ, ਵੱਡੇ ਕੂਲਰ ਆ ਗਏ। ਹਾਂਜੀ
ਆਪਾਂ ਸੁਣੇ ਸਰ 911 ਤਾਂ ਸੁਣਿਆ ਸੀਗਾ,
ਹਾਂਜੀ।
ਇਹ ਜਿਹੜਾ ਕੂਲਰ ਹੈ ਇਹਨੂੰ 9911 ਕਹਿੰਦੇ ਨੇ, 9911।
99 11। ਓਕੇ।
ਇੱਥੋਂ ਚਲਾ ਦਈਏ ਤਾਂ 70 ਫੁੱਟ ਹਵਾ ਜਾਂਦੀ ਹੈ ਇਹ ਕੂਲਰ ਦੀ, 70 ਫੁੱਟ ਹਵਾ ਜਾਂਦੀ ਹੈ।
ਇਹ ਕੂਲਰ ਦੀ। ਓਕੇ।
ਇਸ ਵਾਰ ਅਸੀਂ ਸਪੈਸ਼ਲ ਲੈ ਕੇ ਆਏ ਹਾਂ, ਔਰ ਜਿਹੜਾ ਕੂਲਰ ਜਿਹਨੇ ਲੈਣਾ ਹੈ, ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਫਟਾਫਟ ਆ ਜਾਓ।
ਹੂੰ ਹਾਂਜੀ।
ਰੇਟ ਸਾਡਾ ਹੈਗਾ ਹਲੇ ਘੱਟ ਹੈ ਕਿਉਂਕਿ ਸੀਜ਼ਨ ਚੱਲਣ ਵਾਲਾ ਹੈ।
ਹੂੰ ਇਹ ਸਟਾਰਟ ਹੋਣਾ।
ਹਾਂਜੀ, ਅਗਲੇ ਸਟਾਕ ਦੇ ਵਿੱਚ ਸਾਡਾ ਰੇਟ ਵੱਧ ਜਾਊਗਾ ਕਿਉਂਕਿ ਪਿੱਛੋਂ ਵੱਧ ਜਾਣਾ ਹੈ, ਹਨਾ।
ਹਾਂਜੀ।
ਜਿਹੜਾ ਚਾਈਨਾ ਤੋਂ ਆ ਰਿਹਾ, ਜਿਹੜਾ ਹੋਰ ਕਿਤੋਂ ਬਾਹਰੋਂ ਇੰਪੋਰਟ ਹੋ ਰਿਹਾ, ਉੱਥੋਂ ਇਹ ਰੇਟ ਵੱਧ ਜਾਣਾ।
ਹੂੰ ਹੂੰ
ਇਸ ਕਰਕੇ ਦੋਸਤੋ ਫਟਾਫਟ ਆ ਜਾਓ, ਜਿਹਦੇ ਨਾਲ ਤੁਹਾਨੂੰ ਇਹ ਸਾਰੇ 99 11 911 ਸੁਣਿਆ ਸੀਗਾ ਕਿਸੇ ਟਾਈਮ, ਇਹ 99 11 70 ਫੁੱਟ ਤੱਕ ਹਵਾ ਮਾਰਦੇ ਨੇ।
ਹੂੰ ਇਹ ਵੀ ਸਾਰੇ ਵੱਡੇ ਕੂਲਰ ਹੈ ਜੀ। ਠੀਕ ਹੈ। ਇਹ 99 11 ਆ ਗਏ। ਠੀਕ ਹੈ।
ਏਸੀ ਲੈਣੇ ਨੇ, ਏਸੀਆਂ ਤੇ ਵੀ ਰੇਟ ਘੱਟ ਹੈ।
ਹੂੰ ਇਹ ਕਿੰਨੇ ਟਨ ਤੋਂ ਸਟਾਰਟ ਹੋ ਜਾਂਦੇ?
ਨਾਲ ਇਹ 1 ਟਨ ਤੋਂ ਸਟਾਰਟ ਹੋ ਜਾਂਦੇ ਨੇ, 1.5 ਟਨ 2 ਟਨ ਦੇ ਜਿਹੜੇ ਏਸੀ ਨੇ ਤੁਹਾਨੂੰ ਮਿਲਣਗੇ ਇੱਥੇ।
ਠੀਕ ਹੈ।
ਇਸੇ ਤਰ੍ਹਾਂ ਕੋਈ ਸਾਡਾ ਵੀਰ ਭਰਾ ਜਿਹੜਾ ਵਾਸ਼ਿੰਗ ਮਸ਼ੀਨ ਲੈਣਾ, ਉਹਦੇ ਨਾਲ ਸਾਡਾ ਇਹ ਜਿਹੜਾ ਸਰਫ ਹੈ ਇਹ ਫ੍ਰੀ ਹੈ।
ਵਾਸ਼ਿੰਗ ਮਸ਼ੀਨ ਦੇ ਨਾਲ, ਇਹਦੇ ਨਾਲ ਸਰਫ ਫ੍ਰੀ ਹੈ। ਤੁਸੀਂ ਦੂਸਰੀ ਵਾਸ਼ਿੰਗ ਮਸ਼ੀਨ ਵੀ ਲੈ ਸਕਦੇ ਹੋ।
ਠੀਕ ਹੈ ਜੀ।
ਔਰ ਸਿਰਫ 6900 ਤੋਂ ਸਾਡੀ ਵਾਸ਼ਿੰਗ ਮਸ਼ੀਨ ਜਿਹੜੀ ਹੈਗੀ ਆ ਉਹ ਸਟਾਰਟ ਹੋ ਜਾਂਦੀ ਹੈ।
ਤੇ ਜਿੱਦਾਂ ਆਟੋਮੈਟਿਕ, ਫੁੱਲੀ ਆਟੋਮੈਟਿਕ, ਸਾਰੇ ਤਰ੍ਹਾਂ ਦੀ ਵਾਸ਼ਿੰਗ ਮਸ਼ੀਨ ਮਿਲ ਜਾਂਦੀ ਹੈ ਆਪਣੇ ਕੋਲ?
ਮਿਲ ਜਾਣੀਆਂ, ਇੱਕ ਤੋਂ ਇੱਕ ਜਿਹੜੀ ਵਾਸ਼ਿੰਗ ਮਸ਼ੀਨ ਪਈ ਹੈ। ਔਰ ਕਿਸੇ ਨੇ ਕੋਈ ਇੰਡਕਸ਼ਨ ਲੈਣਾ, ਮੈਂ ਉਹੀ ਕਹਿਣਾ ਵੀ ਉਹ 15 ਮਾਰਚ ਤੋਂ ਪਹਿਲਾਂ ਪਹਿਲਾਂ ਲੈ ਜੇ। ਔਰ 15 ਮਾਰਚ ਤੋਂ ਪਹਿਲਾਂ ਲੈ ਜੇ, ਕਿਉਂਕਿ 31 ਮਾਰਚ ਨੂੰ ਮੋਟਰਸਾਈਕਲ ਕੱਢਿਆ ਜਾ ਰਿਹਾ। ਜਿਹਨੇ ਕੋਈ ਵੀ ਆਈਟਮ ਲੈਣੀ ਹੈ, ਉਹਦੇ ਨਾਲ ਕੂਪਨ ਹੈ ਜਿਹੜਾ ਮੋਟਰਸਾਈਕਲ ਦਾ ਫ੍ਰੀ ਹੈ।
ਤੇ ਜਦੋਂ ਹੁਣ ਰਿਸੈਪਸ਼ਨ ਤੇ ਇੱਥੇ ਮਤਲਬ ਕਿ ਗੱਲਬਾਤ ਹੋਊਗੀ ਸਾਰੀ?
ਇੱਥੇ ਬਿੱਲ ਕੱਟਿਆ ਜਾਊਗਾ ਜੀ।
ਹਾਂਜੀ।
ਔਰ ਜਦੋਂ ਬਿੱਲ ਕੱਟਿਆ ਜਾਊਗਾ, ਇੱਕ ਚੀਜ਼ ਵੀ ਮੈਂ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਹੋਰ ਦੱਸਦਾ ਕਿ ਭਾਈ ਜੇ ਤੁਹਾਡੇ ਕੋਲੇ ਪੁਰਾਣਾ ਸਮਾਨ ਕਟਾਉਣ ਨੂੰ ਹੈਗਾ ਤਾਂ ਬਹੁਤ ਵਧੀਆ। ਇਲੈਕਟ੍ਰੋਨਿਕ ਦੇ ਵਿੱਚ 500 ਤੋਂ 2500 ਤੱਕ, ਜਿਵੇਂ ਪ੍ਰੈਸ ਪਈ ਆ, ਕੋਈ ਛੱਤ ਵਾਲਾ ਪੱਖਾ ਪਿਆ 500 ਚ, ਫਰਾਟਾ ਪਿਆ 1000 ਰੁਪਏ ਦੇ ਵਿੱਚ, ਕੋਈ ਹੋਰ ਆਈਟਮ ਹੈ 2500 ਦੇ ਵਿੱਚ। ਫਰਨੀਚਰ ਦੇ ਵਿੱਚ ਜਿਵੇਂ ਉਹਨਾਂ ਕੋਲੇ ਸੋਫਾ ਹੋ ਗਿਆ, ਬੈੱਡ ਹੋ ਗਿਆ, ਔਰ ਨਾਲ ਹੀ ਉਹਨਾਂ ਕੋਲੇ ਪੇਟੀ ਹੋ ਗਿਆ, ਢੋਲ ਹੋ ਗਿਆ, ਇਦਾਂ ਦੀ ਕੋਈ ਆਈਟਮ ਪਈ ਹੈ ਤਾਂ 5000 ਚ ਕੱਟੀ ਜਾ ਰਹੀ ਹੈ।
5000 ਚ ਕੱਟੀ ਜਾਊਗੀ ਪੁਰਾਣੀ ਚੀਜ਼।
ਦੂਸਰੀ ਚੀਜ਼, ਨਵੀਂ ਕੋਠੀ ਪਾਈ ਹੈ, ਪੁਰਾਣਾ ਸਮਾਨ ਕਟਾਉਣ ਨੂੰ ਨਹੀਂ, ਤਾਂ ਇਹ ਸਕ੍ਰੈਚ ਕਾਰਡ ਮਿਲੂ ਫ੍ਰੀ ਦੇ ਵਿੱਚ। ਔਰ ਗਾਰੰਟੀ ਨਾਲ ਨਿਕਲਣਾ ਹੀ ਨਿਕਲਣਾ ਹੈ। ਤੁਸੀਂ ਆ ਸਾਰੇ ਦਰਸ਼ਕ ਜਿਹੜੇ ਪਹਿਲਾਂ ਲੈ ਕੇ ਗਏ ਸਮਾਨ, ਤੁਸੀਂ ਦੇਖੋ ਇਹਨਾਂ ਨੂੰ ਨਿਕਲਿਆ ਹੋਇਆ ਆ। ਤੁਸੀਂ ਦੇਖੋ ਕਿੰਨਾ ਨਿਕਲਿਆ ਜੀ, 4100। ਮੰਨ ਲਓ 10,000 ਦੀ ਚੀਜ਼ ਲਈ।
ਇਹ ਸਾਰੇ ਪਹਿਲਾਂ ਨਿਕਲੇ ਹੋਏ ਨੇ।
ਹਾਂਜੀ, 10,000 ਦੀ ਚੀਜ਼ ਲਈ 4100 ਨਿਕਲ ਗਿਆ ਤਾਂ ਉਹਨਾਂ ਨੇ 5900 ਹੀ ਦੇਣਾ ਹੈ।
ਨਿਕਲ
ਇਹ ਕਿੰਨਾ ਜੀ? 7100।
7100।
10,000 ਦੀ ਚੀਜ਼ ਲਈ ਸਿਰਫ 2900 ਹੀ ਦੇਣਾ ਹੈ।
ਠੀਕ ਹੈ, ਇਹ 5100।
5100, ਇਹਦੇ ਵਿੱਚ ਉਹਨਾਂ ਨੇ 10,000 ਦੀ ਚੀਜ਼ ਲਈ ਸਿਰਫ 4900 ਦੇਣਾ ਹੈ। ਇਹ ਸਾਰੇ ਨਿਕਲੇ ਹੋਏ ਨੇ ਗਰੰਟੀ ਨਾਲ, ਔਰ ਇਹ ਖਾਲੀ ਨਹੀਂ ਜਾਂਦਾ।
ਇਹ ਸਾਰੇ ਨਿਕਲੇ ਹੋਏ ਨੇ।
ਉਸ ਤੋਂ ਬਾਅਦ 10K ਔਰ 15K ਦੀ ਜੇ ਸ਼ਾਪਿੰਗ ਕਰ ਲੈਂਦਾ ਹੈ, ਤਾਂ ਇਹ ਇਨਾਮ ਵਾਲਾ ਜਿਹੜਾ ਕੂਪਨ ਹੈ, ਇਹ ਗਰੰਟੀ ਨਾਲ ਨਿਕਲਣਾ ਹੀ ਨਿਕਲਣਾ।
ਇਹ ਮੋਟਰਸਾਈਕਲ ਵਾਲਾ ਜੀ?
ਨਹੀਂ, ਇਹ ਐਕਟਿਵਾ ਵਾਲਾ, ਸਕੂਟਰੀ ਵਾਲਾ, ਸੋਨੇ ਦਾ ਸਿੱਕਾ, ਮੋਬਾਈਲ ਹੋ ਗਿਆ, ਇਹਦੇ ਵਿੱਚ ਵਾਸ਼ਿੰਗ ਮਸ਼ੀਨ ਹੋ ਗਈ, ਕੈਟਲ ਹੋ ਗਈ, ਫਰਿੱਜ ਹੋ ਗਿਆ, ਇਹ ਸਾਰੀਆਂ ਵੱਡੀਆਂ ਆਈਟਮਾਂ ਨੇ।
ਇਹ ਸਾਰੀ ਚੀਜ਼ਾਂ ਕੁਛ ਨਾ ਕੁਛ ਨਿਕਲ ਸਕਦਾ।
ਪੱਕਾ ਨਿਕਲੂਗਾ ਜੀ, 101%।
ਖਾਲੀ ਤਾਂ ਨਹੀਂ ਜਾਊਗਾ?
ਪਹਿਲੀ ਵਾਰ ਹੋ ਰਿਹਾ ਇੰਡੀਆ ਦੇ ਵਿੱਚ, ਕੋਈ ਪੈਸਾ ਨਹੀਂ ਲੈਣਾ, ਫ੍ਰੀ ਹੈ।
ਠੀਕ ਹੈ ਜੀ।
ਔਰ ਜੋ ਵੀ ਸ਼ਾਪਿੰਗ 10K 15K ਕਰ ਗਿਆ, ਉਹਦੇ ਨਾਲ ਇਹ ਫ੍ਰੀ ਮਿਲਣਾ ਹੀ ਮਿਲਣਾ ਹੈ।
ਮਿਲਣਾ ਹੀ।
ਖਾਲੀ ਨਹੀਂ ਜਾਊਗਾ।
ਖਾਲੀ।
ਇਹ ਵੀ ਖਾਲੀ ਨਹੀਂ ਜਾਊਗਾ, ਕੈਸ਼ਬੈਕ ਅਪ ਟੂ 11,000 ਤੱਕ ਨਿਕਲੂ। ਇਹ ਵੀ ਖਾਲੀ ਨਹੀਂ ਜਾਊਗਾ, ਇਨਾਮ ਨਿਕਲਣਾ ਹੀ ਨਿਕਲਣਾ ਹੈ। ਤੀਸਰਾ, ਜਿਹੜਾ ਗੇੜਾ ਮਾਰਨ ਆ ਗਿਆ, ਸਿਰਫ ਗੇੜਾ ਮਾਰਨ ਆ ਗਿਆ, ਇਹ ਕੂਪਨ ਉਹਨੂੰ, ਇਹਦੇ ਵਿੱਚੋਂ ਗਿਫਟ ਨਿਕਲਣਾ ਹੈ, ਇਹਦੇ ਵਿੱਚੋਂ ਨਿਕਲਣਾ ਇਨਾਮ ਪੱਕਾ ਗਰੰਟੀ ਨਾਲ, ਇਹਦੇ ਵਿੱਚੋਂ ਨਿਕਲਣਾ ਕੈਸ਼ਬੈਕ, ਇਹਦੇ ਵਿੱਚੋਂ ਨਿਕਲਣਾ ਗਿਫਟ, ਪੱਕਾ ਹੀ ਨਿਕਲੂ। ਸਮਾਨ ਕੋਈ ਨਹੀਂ ਖਰੀਦਿਆ, ਗੇੜਾ ਮਾਰਨ ਆ ਗਿਆ ਭਵਾਨੀਗੜ੍ਹ ਸ਼ੋਰੂਮ ਦੇ ਵਿੱਚ, ਮੋਰਿੰਡਾ ਸ਼ੋਰੂਮ ਦੇ ਵਿੱਚ, ਭੀਖੀ ਸ਼ੋਰੂਮ ਦੇ ਵਿੱਚ ਤੇ ਸਰਹੰਦ ਸ਼ੋਰੂਮ 'ਚ ਆਪਾਂ ਖੜੇ ਆ ਮੇਨ ਜੀਟੀ ਰੋਡ ਦੇ ਉੱਪਰ।
ਗੇੜਾ ਮਾਰਨਾ।
ਇਹ ਤਿੰਨ ਗਰੰਟੀ ਵਾਲੇ ਹੋ ਗਏ। ਚੌਥਾ, ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਸਾਡਾ ਪੇਜ ਲਾਈਕ ਫੋਲੋ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਰੋਜੀ ਲਾਈਫ ਦਾ ਪੇਜ ਹੈ ਔਰ ਇਹ ਮੋਟਰਸਾਈਕਲ ਦਾ ਕੂਪਨ ਫ੍ਰੀ 'ਚ ਮਿਲ ਰਿਹਾ ਹੈ।
ਫ੍ਰੀ ਦੇ ਵਿੱਚ।
ਫ੍ਰੀ ਚ, ਔਰ ਗਰੰਟੀ ਨਾਲ, 101% ਗਰੰਟੀ ਨਾਲ 31 ਮਾਰਚ ਨੂੰ ਇਹ ਕੱਢਿਆ ਜਾ ਰਿਹਾ ਹੈ।
ਦਿਨ ਵੀ ਦੱਸ ਦਿਓ ਕਿੰਨੇ ਰਹਿ ਗਏ।
ਬਸ ਆਹ ਕਿਹੜੇ ਰਹਿ ਗਏ ਆ, ਮਾਰਚ ਦਾ ਮਹੀਨਾ ਰਹਿ ਗਿਆ, 31 ਮਾਰਚ ਨੂੰ ਇਹ ਕੱਢੇ ਜਾ ਰਿਹਾ। ਚੌਥਾ ਇਹ ਵੀ ਗਰੰਟੀ ਨਾਲ। ਚਾਰੇ ਚੀਜ਼ਾਂ ਦਿਖਾ ਦਿਓ ਜੀ ਇੱਕ ਵਾਰੀ। ਇਹ ਚਾਰੇ ਗਰੰਟੀ ਨਾਲ ਨਿਕਲਣੀਆਂ ਨੇਗੀਆਂ।
ਇਹ ਲੱਗਦਾ ਕਿਤੇ ਹੋਰ ਨਹੀਂ ਮਿਲਦੀਆਂ, ਆਪਣੇ ਕੋਲੇ ਮਿਲਦੀਆਂ।
ਪੂਰੇ ਇੰਡੀਆ 'ਚ ਘੁੰਮ ਜਾਓ ਜੀ, ਇਹ ਕਿਤੇ ਵੀ ਨਹੀਂ ਹੈਗੀ ਸਕੀਮ, ਹਨਾ। ਇਸੇ ਤਰ੍ਹਾਂ ਜੇ ਕਿਸੇ ਦਰਸ਼ਕ ਨੇ ਫਰਿੱਜ ਲੈਣਾ ਹੈ, ਉਰੋਂ ਹੀ ਨਜ਼ਰ ਮਰਵਾ ਦਿਓ।
ਠੀਕ ਹੈ ਜੀ।
ਫਰਿੱਜ ਦਰਸ਼ਕੋ ਲੈਣਾ ਤਾਂ ਫਰਿੱਜ ਵੀ ਤੁਹਾਡਾ ਪੁਰਾਣਾ ਕੱਟ ਲਿਆ ਜਾਊਗਾ।
ਤੇ ਨਾਲੇ ਅਲਮਾਰੀ ਵੀ ਲੱਗੀ ਹੋਈ ਹੈ ਖੱਬੇ ਹੱਥ ਜੀ।
ਹਾਂਜੀ ਹਾਂ, ਇਸ ਤੋਂ ਬਾਅਦ ਆਪਾਂ ਤੁਸੀਂ ਖੱਬੇ ਹੱਥ ਅਲਮਾਰੀਆਂ ਦੇਖ ਰਹੇ ਹੋ।
ਇਹ ਜਿੱਦਾਂ ਭੱਠੀ ਪੇਂਟ ਅਲਮਾਰੀ ਹੈ ਸਾਰੀ।
ਭੱਠੀ ਪੇਂਟ ਅਲਮਾਰੀਆਂ ਜੀ, ਲੋਹੇ ਦੀ ਲੈ ਲਓ, ਲੱਕੜ ਦੀ ਲੈ ਲਓ।
ਓਕੇ।
ਤੁਸੀਂ ਇਹ ਜਿਹੜੀ ਅਲਮਾਰੀ ਹੈ, ਮਾੜੀ ਨਜ਼ਰ ਮਾਰਿਓ ਕਿੰਨੇ ਦੀ ਹੈ, ਇੱਥੇ ਉੱਪਰ ਮਾਰਿਓ ਕੈਮਰਾ, ਕਿੰਨੇ ਦੀ ਹੈ?
11,800 ਦੀ।
ਕਿੰਨੇ ਦੀ ਰਹਿ ਜਾਂਦੀ ਹੈ?
6,800।
6800 ਦੀ ਰਹਿ ਜਾਂਦੀ ਹੈ। ਤੁਸੀਂ ਦੇਖੋ 6 ਫੁੱਟੀ ਅਲਮਾਰੀ, ਪੱਲੇ ਦੇਖ ਲਓ ਇਹਦਾ ਇੰਨੀ ਮਜ਼ਬੂਤ, ਸਿਰਫ 6800 ਦੀ ਅਲਮਾਰੀ ਰਹਿ ਜਾਂਦੀ ਹੈ।
ਓਕੇ।
ਆਫਰ ਦੇ ਨਾਲ ਕੱਟ ਕਟਾ ਕੇ ਤੁਹਾਨੂੰ ਸਿਰਫ 6800 ਦੀ ਮਿਲ ਰਹੀ ਹੈ।
ਇਹਦਾ ਉੱਪਰ ਜਿੱਦਾਂ ਵੀ ਫਾਈਨਾਂਸ ਵਗੈਰਾ ਵੀ ਹੋ ਜਾਂਦੇ ਸਮਾਨ ਦੇ ਉੱਪਰ ਸਾਰਾ ਕੁਝ।
ਹਾਂਜੀ, ਫਾਈਨਾਂਸ ਹੋਊਗਾ ਸਾਰੀ ਚੀਜ਼ ਤੇ। ਆਟਾ ਚੱਕੀ ਦੇਖ ਲਓ, ਜੇ ਕਿਸੇ ਨੇ ਘਰੇ ਆਟਾ ਚੱਕੀ ਲੈਣੀ ਹੈ ਤਾਂ ਆਟਾ ਬੜੇ ਆਰਾਮ ਨਾਲ ਪੀਹ ਲੈਂਦਾ।
ਠੀਕ ਹੈ। ਇਹ ਦੋਨੋਂ ਆਟਾ ਚੱਕੀ।
ਦੋਨੋਂ ਆਟਾ ਚੱਕੀਆਂ ਨੇਗੀਆਂ।
ਠੀਕ ਹੈ ਜੀ।
ਇਹ ਆ ਗਏ ਸ਼ੂ ਰੈਕ। ਇੱਧਰ ਵੀ ਤੁਸੀਂ ਦੇਖ ਰਹੇ ਹੋ ਅਲਮੀਰਾ ਪਈਆਂ ਨੇਗੀਆਂ। ਫਟਾਫਟ ਆਜੋ ਦਰਸ਼ਕੋ, ਪੁਰਾਣੀ ਜਿਹੜੀ ਹੈਗੀ ਅਲਮਾਰੀ ਕੋਈ ਚੱਕ ਲਿਆਓ। ਇੱਧਰ ਵੀ ਅਲਮਾਰੀਆਂ ਪਈਆਂ ਨੇਗੀਆਂ।
ਇਹ ਸਾਰਾ ਨਵਾਂ ਸਟਾਕ ਹੈ ਇਹ ਅਲਮਾਰੀ ਦਾ।
ਸਾਰਾ ਨਵੇਂ ਤੋਂ ਨਵੇਂ ਡਿਜ਼ਾਈਨ, ਹਰ ਦਿਨ ਨਵੀਂ ਤੋਂ ਨਵੀਂ ਜਿਹੜੀ ਅਲਮਾਰੀ ਸਾਡੇ ਕੋਲੇ ਆ ਰਹੀ ਹੈ। ਇੱਧਰ ਆ ਜਾਓ ਸਰ, ਇੱਕ ਵਾਰੀ ਦਰਸ਼ਕਾਂ ਨੂੰ ਇੱਧਰ ਦਿਖਾ ਦਈਏ ਕਿ 31 ਮਾਰਚ ਨੂੰ motorcycle ਕੱਢਿਆ ਜਾ ਰਿਹਾ।
ਓਕੇ। ਆ ਦੂਜੀ ਸਾਈਡ ਦਿਖਾਉਂਦੇ ਆ ਕਿਉਂਕਿ ਆ speaker, home theatre.
ਵੂਫਰ, ਹੋਮ ਥੀਏਟਰ, ਇਹਨਾਂ 'ਚੋਂ ਕੋਈ ਮਰਜ਼ੀ ਲੈ ਜਾਓ ਤੁਸੀਂ। ਔਰ ਇਸ ਤੋਂ ਬਾਅਦ ਪੈਨਲ LEDਆਂ ਆ ਗਈਆਂ।
ਹਾਂਜੀ
ਇੱਕੋ ਗੱਲ ਹੋਰ ਦੱਸਦਾ ਜੀ, ਬੜੀ ਤਗੜੀ ਹੈ, ਦਰਸ਼ਕੋ ਧਿਆਨ ਨਾਲ ਸੁਣਿਓ ਵੀਡੀਓ।
ਹਾਂਜੀ ਹਾਂਜੀ।
LED ਲੈਣੀ ਕਿਤੋਂ ਵੀ ਲੈ ਸਕਦਾ LED ਬੰਦਾ, ਹਨਾ, ਇੱਥੋਂ ਨਹੀਂ ਲੁਧਿਆਣੇ ਤੋਂ ਲੈ ਸਕਦਾ, ਹਨਾ, ਜਲੰਧਰੋਂ ਲੈ ਸਕਦਾ, ਦਿੱਲੀੋਂ ਲੈ ਸਕਦਾ।
ਹਾਂਜੀ
ਪਰ ਜੇ ਸਾਡੇ ਈਜੀ ਲਾਈਫ ਸਟੋਰ ਤੋਂ LED ਲੈਂਦਾ ਕਿਸੇ ਦੀ ਦੇ ਨਾਲ ਸਿਰਫ ਆਹ ਪੈਨਲ ਦਾ ਏਡੇ ਵੱਡੇ ਦਾ, ਅਸੀਂ ਹੁਣ LED ਤੇ ਪੈਸੇ ਲਾਤੇ, ਕਿਸੇ ਨੇ 20,000 ਲਾਇਆ, ਕਿਸੇ ਨੇ 25 ਲਾਇਆ, ਕਿਸੇ ਨੇ 10 ਲਾਇਆ, ਕਿਸੇ ਨੇ 15 ਲਾਇਆ, ਉਹਨੇ ਲਾਤੇ, ਉਦੋਂ ਬਾਅਦ 1 ਰੁਪਿਆ ਹੋਰ ਦੇ ਦੇ, ਆਹ ਪੈਨਲ ਉਹਨੂੰ 1 ਰੁਪਈਏ ਚ ਦੇ ਦਾਂਗੇ।
ਹਾਂਜੀ। ਹਾਂਜੀ। ਓਕੇ। ਨਹੀਂ, 20,000 1 ਰੁਪਏ ਦੇਣਾ ਬਸ,
ਹਾਂ, ਬਸ 1 ਰੁਪਈਏ ਹੋਰ ਦੇਣਾ, 1 ਰੁਪਏ ਚ ਐਡਾ ਵੱਡਾ ਪੈਨਲ ਮਿਲ ਜੂਗਾ।
ਇਹ ਪੂਰਾ ਪੈਨਲ ਫ੍ਰੀ ਵਿੱਚ।
ਜਿੱਥੇ ਅਸੀਂ 15,000, 20,000, 25,000 ਲਾਇਆ, ਉੱਥੇ 1 ਰੁਪਈਆ ਹੋਰ ਦੇ ਦੇ। ਹੁਣ ਉਹਨੇ 43 ਲੈਣੀ ਹੈ, 32 ਲੈਣੀ ਹੈ, ਉਹ ਤਾਂ ਉਹਦੀ ਇੱਛਾ ਹੈ, ਹਨਾ, ਉਹਦੇ ਹਿਸਾਬ ਨਾਲ।
ਠੀਕ ਹੈ ਜੀ। ਹਾਂਜੀ।
ਇਹ ਪੈਨਲ ਫ੍ਰੀ ਹੈ। RO ਤੁਸੀਂ ਦੇਖ ਰਹੇ ਹੋ, RO ਜਿਹੜਾ ਹੈਗਾ ਸਿਰਫ 3190 ਤੋਂ ਸਟਾਰਟਅਪ, 3190 ਵਿਦ ਵਾਰੰਟੀ ਦੇ ਨਾਲ, ਕੋਈ ਵੀ ਪਾਰਟ ਖਰਾਬ ਹੋ ਗਿਆ ਚੇਂਜ ਕਰਕੇ ਲੈ ਜੇ।
3190 ਤੋਂ। ਠੀਕ ਹੈ ਜੀ। ਹਾਂਜੀ।
ਇਸੇ ਤਰ੍ਹਾਂ LEDਆਂ ਦੇ ਨਾਲ ਜਿਹੜਾ ਇਹ ਹੈਗਾ KCA ਦੇ ਨਾਲ 32 43 ਜਿਹੜੀ ਮਰਜ਼ੀ ਲੈਣੀ ਹੈ ਉਹਨਾਂ ਨੇ, ਉਹ ਪੈਨਲ ਹੈ ਬਿਲਕੁਲ ਫ੍ਰੀ ਹੈ।
ਫ੍ਰੀ ਹੈ।
ਹਾਂਜੀ, ਬੈੱਡਾਂ ਵਾਲਾ ਸੈਕਸ਼ਨ ਆ ਗਿਆ ਜੀ।
ਇਹ ਬੈੱਡਾਂ ਵਾਲਾ ਸੈਕਸ਼ਨ ਆ ਗਏ।
ਤੁਸੀਂ ਦੇਖ ਰਹੇ ਹੋ ਬੈੱਡ ਇੱਕ ਤੋਂ ਇੱਕ ਲਗਜ਼ਰੀ ਤੋਂ ਲਗਜ਼ਰੀ ਬੈੱਡ ਆ, ਔਰ ਬੈੱਡਾਂ ਦੇ ਵਿੱਚ ਵੀ ਤੁਹਾਡਾ ਜਿਹੜਾ ਪੁਰਾਣਾ ਹੈਗਾ ਬੈੱਡ ਉਹ ਕੱਟਿਆ ਜਾਊਗਾ।
ਹਾਂਜੀ। ਭਾਈ ਫਰਨੀਚਰ ਨੂੰ ਫਾਈਨਾਂਸ ਹੋ ਜਾਂਦਾ ਜੀ।
ਫਰਨੀਚਰ ਦੇ ਫਾਈਨਾਂਸ ਹੋ ਜਾਂਦਾ ਜੀ।
ਹਾਂਜੀ।
ਆਹਾ, ਬਹਿ ਕੇ ਦੇਖਿਓ, ਪਤਾ ਲੱਗੇ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਵੀ ਕੋਈ ਚੀਜ਼ ਤੇ ਬੈਠੇ ਆ ਨਾ।
ਬਹਿ ਕੇ ਦੇਖ ਲੈਂਦੇ। ਨਹੀਂ, ਬੜੇ ਨਰਮ ਨੇ ਗੱਦੇ, ਕਿਉਂਕਿ ਖਾਸ ਕੰਪਨੀ ਦੇ ਨੇ।
ਇਹਨੂੰ ਸਰ ਸੌਫਟੀ ਕਹਿੰਦੇ ਨੇ।
ਓਕੇ।
ਹਾਂ, ਸੌਫਟੀ, ਔਰ ਇਹਦੇ ਵਿੱਚ ਸੈਮੀ ਬੌਂਡਡ, ਔਰ ਇਹਦੇ ਵਿੱਚ HR 15 ਸਾਲ ਇਹ ਗੱਦਾ ਦਬਦਾ ਹੀ ਨਹੀਂ।
ਹਾਂਜੀ। ਅੱਛਾ, 15 ਸਾਲ ਦਬਦਾ ਹੀ ਨਹੀਂ।
15 ਸਾਲ ਇਹ ਗੱਦਾ ਦੋਸਤੋ ਦਬਦਾ ਨਹੀਂ, 15 ਸਾਲ ਦੀ ਗਾਰੰਟੀ ਹੈ। ਜੇ ਹੁਣ ਘੱਟ ਰੇਟ 'ਚ ਲੈਣਾ, ਘੱਟ 'ਚ ਵੀ ਪਏ ਨੇ, ਵੱਧ 'ਚ ਲੈਣਾ, ਵੱਧ 'ਚ ਵੀ ਪਏ ਨੇ।
ਇਹ ਜਿੱਦਾਂ ਡਿਜ਼ਾਈਨ ਨੇ ਬੈੱਡਾਂ ਦੇ, ਆਪ ਤਿਆਰ ਕੀਤੇ ਜਾਂਦੇ ਨੇ?
ਸਾਰਾ ਕੁਝ ਆਪ ਹੀ ਤਿਆਰ ਕਰਦਾ। ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ ਕਿ ਜਿਵੇਂ ਆਪਣੀ ਜਗ੍ਹਾ ਅੱਜ ਕੱਲ੍ਹ ਘੱਟ ਹੁੰਦੀ ਹੈ, ਤਾਂ ਇਹ ਸੋਫਾ ਕਮ ਬੈੱਡ ਹੈ।
ਹਾਂਜੀ। ਓਕੇ।
ਜਦੋਂ ਕੋਈ ਚਾਰ ਰਿਸ਼ਤੇਦਾਰ ਆ ਗਏ, ਇਹਨੂੰ ਡਾਲੋ, ਇਹਦੇ ਉੱਤੇ ਬਹਿ ਜਾਓ, ਹਨਾ?
ਹਾਂਜੀ, ਠੀਕ ਹੈ ਜੀ। ਉੱਪਰ।
ਜਦੋਂ ਰਾਤ ਨੂੰ ਸੌਣਾ, ਉਹ ਜਗ੍ਹਾ ਘਟ ਗਈ, ਇਹਨੂੰ ਐਂ ਕਰ ਲਓ, ਇਹਦੇ ਉੱਤੇ ਸੌਂ ਜਾਓ।
ਹੂੰ। ਇਹ ਬੈੱਡ ਬੈੱਡ ਬਣ ਗਿਆ ਇਹਦਾ।
ਡਬਲ ਕੰਮ ਕਰਦਾ, ਬੈੱਡ ਬਣ ਗਿਆ, ਹਨਾ?
ਹੂੰ
ਇਹ ਥੱਲੇ ਤੁਸੀਂ ਜਿਵੇਂ ਮਰਜ਼ੀ ਲਾ ਕੇ ਪੈ ਜਾਓ ਔਰ ਇੰਨਾ ਵਧੀਆ।
ਹੂੰ। ਮੈਂ ਬੱਚਿਆਂ ਲਈ ਵਧੀਆ ਚੀਜ਼ ਹੈ, ਵੱਡਿਆਂ ਲਈ ਵੀ।
ਔਰ ਇਹਦਾ ਰੇਟ ਵੀ 2600 ਜੀ।
2000 ਰੁਪਏ ਦੇ
ਸੋਫਾ ਨਾਲੇ ਬੈੱਡ, ਨਾਲੇ ਸੋਫਾ ਨਾਲੇ ਬੈੱਡ ਸਿਰਫ 2600 ਦਾ।
ਨਾਲੇ ਬੈੱਡ,
ਜਿਹੜੇ ਚੈਲੰਜ ਹੈ ਪੂਰਾ, ਪੂਰੇ ਦਰਸ਼ਕ ਵੀਡੀਓ ਦੇਖ ਰਹੇ ਨੇ, ਦੱਬ ਕੇ ਸ਼ੇਅਰ ਕਰ ਦਿਓ ਕਿ ਗਰੀਬ ਆਦਮੀ ਦਾ ਭਲਾ ਹੋ ਜੇ, ਨਾਲੇ ਉਹਦੇ ਘਰੇ ਸੋਫਾ ਵਗ ਜੇ, ਨਾਲੇ ਉਹਦੇ ਘਰੇ ਉਸੇ 2600 ਦੇ ਵਿੱਚ ਬੈੱਡ ਚੱਲ ਜੇ।
2600 ਦਾ। ਹੂੰ ਹੂੰ। ਹਾਂਜੀ। ਇਹ ਆਪਣੇ ਟੇਬਲ ਵਗੈਰਾ ਪਏ ਨੇ ਜੀ ਇਹ?
ਇਹ ਪ੍ਰੈਸ ਟੇਬਲ ਨਹੀਂ, ਇਹ ਕਿਸੇ ਨੇ, ਤੁਸੀਂ ਇੱਕ ਵਾਰੀ ਖੋਲ ਕੇ ਦਿਖਾ ਦਿਓ ਵਿੱਚੋਂ, ਦੇਖੋ ਜਿੰਨਾ ਮਰਜ਼ੀ ਸਮਾਨ ਰੱਖ ਲਓ ਜੀ, ਕੱਪੜਾ ਲੀੜਾ, ਪ੍ਰੈਸ।
ਓਕੇ। ਅੱਛਾ, ਵਿੱਚ ਵੀ ਜਗ੍ਹਾ ਇਹਦੀ? ਓਕੇ।
ਔਰ ਇਹਦੇ ਕੋਈ ਹੋਰ ਵੀ ਪਰਾਂ ਉਹਦਾ ਸਮਾਨ ਰੱਖਣਾ ਨਾ, ਆਹ ਦੇਖੋ,
ਇਹਦਾ ਬੜੇ ਖਾਨੇ ਇਹਦੇ ਵਿੱਚ ਹੀ।
ਤੁਸੀਂ ਦੇਖੋ ਤਾਂ ਸਹੀ ਜੀ, ਖੁੱਲਾ ਸਮਾਨ ਪੂਰਾ, ਸਾਰੇ ਟੱਬਰ ਦੇ ਕੱਪੜੇ, ਹਾਈਡ੍ਰੋਲਿਕ ਹੈਗਾ, ਦੇਖੋ ਹਨਾ।
ਨਾਲੇ ਹਾਈਡ੍ਰੋਲਿਕ ਲੱਗੇ ਹੋਏ ਨੇ। ਹੂੰ।
ਆਹ ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਲੈ ਲਓ। ਉਹ ਸ਼ੂਰਕ ਪਏ ਨੇ, ਤੁਸੀਂ ਬੂਟ ਚੱਪਲ ਪਰਾਂ ਰੱਖ ਸਕਦੇ ਹੋ, ਨਹੀਂ ਤਾਂ ਖਿੰਡੀਆਂ ਪਈਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਪੈਨਲ ਦੇਖ ਰਹੇ ਹੋ ਦਰਸ਼ਕੋ, ਬੈੱਡਾਂ ਦੇ ਢੇਰ ਪਏ ਨੇ ਜੀ, ਤੁਸੀਂ ਦੇਖ ਰਹੇ ਹੋ ਸੈਟੀਆਂ ਦੇ ਢੇਰ ਪਏ।
ਹੂੰ।
ਔਰ ਜਿਹਨੇ ਪੂਜਾ ਕਰਨੀ ਹੈ, ਔਰ ਇੱਥੇ ਹਰ ਤਰ੍ਹਾਂ ਦਾ ਪੂਜਾ ਮੰਦਿਰ ਵੀ ਮਿਲ ਰਿਹਾ ਜੀ।
ਹਾਂਜੀ। ਠੀਕ।
ਪੁਰਾਣਾ ਸਮਾਨ ਦਿਖਾ ਦਿਓ ਇੱਕ ਵਾਰੀ, ਜਿਹੜੇ ਦਰਸ਼ਕ ਦੇਖ ਰਹੇ ਨੇ ਨਾ, ਆ ਸਾਰੇ ਫਾਇਦਾ ਲੈ ਚੁੱਕੇ ਨੇ।
ਹੂੰ
ਕਿਸੇ ਕੋਲੇ ਸੋਫਾ ਪਿਆ ਸੀਗਾ, ਕਿਸੇ ਕੋਲ ਡਰੈਸਿੰਗ ਪਿਆ ਸੀ, ਕਿਸੇ ਕੋਲ ਟੇਬਲ ਪਿਆ ਸੀਗਾ, ਕਿਸੇ ਕੋਲੇ ਬੈੱਡ ਪਿਆ ਸੀ, ਕਿਸੇ ਕੋਲੇ ਅਲਮੀਰਾ ਪਈ ਸੀ, ਕਿਸੇ ਕੋਲੇ ਕੂਲਰ ਪਿਆ ਸੀਗਾ, ਕਿਸੇ ਕੋਲੇ ਫਰਿੱਜ ਪਿਆ ਸੀਗਾ।
ਹੂੰ ਹੂੰ।
ਇਹ ਸਾਰਾ ਪੁਰਾਣਾ ਉਹਦਾ ਕੱਟਿਆ ਜਾਂਦਾ, ਨਵਾਂ ਲੈ ਜਾਂਦੇ ਨੇ ਜੀ।
ਤੇ ਆਪਾਂ ਨੂੰ ਦੇ ਜਾਂਦੇ ਨੇ, ਨਵਾਂ ਦੇ ਜਾਂਦੇ ਨੇ। ਠੀਕ ਹੈ ਜੀ।
ਹੁਣ ਨਵਾਂ ਤੁਸੀਂ ਦੇਖ ਲਓ, ਉਧਰ ਜਿਹੜੇ ਸੋਫੇ ਉਹ ਪਰਾਂ ਹਨਾ, ਸਾਰੇ ਬੈੱਡ।
ਮਤਲਬ ਕਿ ਇੱਥੇ ਸ਼ੋਰੂਮ 'ਚ ਆਪਣੇ ਕੋਲ ਸਰਹੰਦ ਫਾਇਦਾ ਹੀ ਫਾਇਦਾ ਹੀ ਹੁੰਦੇ ਨੇ।
ਉਹ ਵੱਡੀ ਗੱਲ ਦੱਸਦਾ, ਗੱਦੇ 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 ਉਹ ਦਿਖਾਇਓ, ਤੁਹਾਡਾ ਪੁਰਾਣਾ ਗੱਦਾ ਪਿਆ ਹੈ, 2000 ਚ ਕੱਟ ਲਿਆ ਜਾਂਦਾ।
ਬੜੀ ਹਾਲਤ ਮਾੜੀ ਆ ਉਹਨਾਂ ਦੀ ਤਾਂ ਜੀ। 2000 ਚ।
ਹਾਂ, ਇਹ ਪੂਰੇ ਪੰਜਾਬ ਦੇ ਵਿੱਚ ਰਿਕਾਰਡ ਬਣਾਤਾ ਈਜੀ ਲਾਈਫ ਵਾਲਿਆਂ ਨੇ ਕਿ ਉੱਥੇ ਹੀ ਕੱਟਿਆ ਜਾਂਦਾ।
ਹੂੰ।
ਔਰ ਸਾਡਾ ਸਟੋਰ ਜਿੱਥੇ ਹੈਗਾ ਉੱਥੇ ਕੱਟਿਆ ਜਾਊ।
ਠੀਕ ਹੈ ਜੀ।
ਸਰਹੰਦ ਆਪਾਂ ਘੁੰਮ ਰਹੇ ਹਾਂ, ਭਵਾਨੀਗੜ੍ਹ ਸਾਡਾ ਸਟੋਰ ਹੈਗਾ, ਔਰ ਸਾਡਾ ਸਟੋਰ ਹੈਗਾ ਜੀ ਸਰਹੰਦ ਦੇ ਵਿੱਚ, ਮੋਰਿੰਡਾ ਦੇ ਵਿੱਚ, ਭੀਖੀ ਦੇ ਵਿੱਚ।
ਹੂੰ ਹੂੰ। ਸਰਹੰਦ ਦੇ ਵਿੱਚ, ਮੋਰਿੰਡਾ ਦੇ ਵਿੱਚ, ਭਿੱਖੀ ਦੇ ਵਿੱਚ।
ਇੱਥੇ ਤੁਸੀਂ ਦੇਖ ਰਹੇ ਹੋ।
ਹਾਂਜੀ
ਇਸ ਤੋਂ ਬਾਅਦ ਅੱਗੇ ਤੁਹਾਨੂੰ ਸਟਾਕ ਦਿਖਾਦਾ। ਕੂਲਰ ਤੁਸੀਂ ਕਹਿੰਦੇ ਕੂਲਰ ਘਟ ਜਾਣਗੇ, ਕੂਲਰ ਸਟਾਕ ਹੀ ਸਟਾਕ ਪਿਆ।
ਹਾਂਜੀ। ਹੂੰ। ਅੱਛਾ, ਮਿਨੀ AC cooler ਜਿਹੜੇ ਨਵੇਂ ਆਏ ਆ,
ਇੱਧਰ ਮਾਰਿਓ ਨਜ਼ਰ। ਹਾਂ, ਏਸੀ ਕੂਲਰ, ਗਰੀਬ ਤੋਂ ਗਰੀਬ ਆਦਮੀ 2390 ਦੇ ਵਿੱਚ ਕੂਲਰ ਲੈ ਜੇ।
ਤੇ ਜਲਦੀ ਤੋਂ ਜਲਦੀ ਆਓ।
ਇਹ ਵੈਰਾਈਟੀ ਅੱਜ ਅਸੀਂ ਲਾਂਚ ਕੀਤੀ ਹੈ ਔਰ ਤੁਸੀਂ ਦੇਖ ਰਹੇ ਹੋ। ਇੱਧਰ ਇੱਕ ਚੀਜ਼ ਹੋਰ ਹੈਗੀ ਤੀ, ਜਿਹਦੇ ਕੋਲੇ ਪੁਰਾਣਾ ਫਰਾਟਾ ਪਿਆ, 1000 ਰੁਪਏ ਚ ਪੁਰਾਣਾ ਕਟਾ ਜਾਓ ਸਾਡੇ ਕੋਲੇ, ਫਰਾਟਾ ਵੀ ਕੱਟਿਆ।
ਹਾਂਜੀ। ਫਰਾਟਾ ਵੀ ਕੱਟਿਆ ਜਾਊਗਾ।
ਕੂਲਰ ਦੇਖੋ ਉੱਪਰ ਵੀ ਪਏ ਨੇ, ਗੱਦੇ ਇੱਕ ਤੋਂ ਇੱਕ ਲਗਜ਼ਰੀ ਗੱਦਾ ਤੁਸੀਂ ਦੇਖ ਰਹੇ ਹੋ, ਔਰ ਇੱਕ ਤੋਂ ਇੱਕ ਗੱਦਾ, ਔਰ ਸਿਰਫ 1100 ਤੋਂ ਸਾਡਾ ਗੱਦਾ ਸਟਾਰਟ ਹੋ ਜਾਂਦਾ, 1100 ਤੋਂ।
ਹਾਂਜੀ। ਹੂੰ। ਸਿਰਫ 1100 ਤੋਂ। ਗੱਦੇ ਵਾਧੂ ਆਪਣੇ ਕੋਲ।
ਗੱਦਿਆਂ ਦਾ ਤਾਂ ਢੇਰ ਹੀ ਹੈ ਜੀ।
ਆ ਸੋਫੇ ਲੱਗੇ ਸਾਰੇ ਲਾਈਨਾਂ ਦੇ ਵਿੱਚ ਹੀ।
ਇਹ ਸੋਫੇ ਲੱਗੇ ਹੋਏ ਨੇ, ਤੁਸੀਂ ਦੇਖ ਰਹੇ ਹੋ।
ਹਾਂਜੀ।
ਭਾਈ, ਆਹ ਚੀਜ਼ ਕਿਹੜੀ ਹੈ ਜੀ?
ਇੱਕ ਤੋਂ ਇੱਕ ਇਹ ਨਵੇਂ ਬੂਟ ਆਏ ਨੇ ਜੀ।
ਨਵੇਂ ਬੂਟ ਵੀ ਲੱਗੇ ਹੋਏ ਨੇ।
ਗਰੀਬ ਆਦਮੀ ਹੈ ਜਿਹੜਾ ਵਿਚਾਰਾ ਮਿਡਲ ਕਲਾਸ, ਉਹਦੇ ਬੱਚੇ ਕਹਿੰਦੇ ਨੇ ਅਸੀਂ ਬ੍ਰਾਂਡਡ ਬੂਟ ਪਾਉਣੇ ਨੇ, ਹਨਾ।
ਹਾਂਜੀ ਹਾਂਜੀ।
ਤੁਸੀਂ ਦਰਸ਼ਕੋ ਦੇਖ ਰਹੇ ਹੋ, ਸਰਹੰਦ ਦੇ ਵਿੱਚ ਪਹਿਲੀ ਵਾਰ ਐਸੇ ਬ੍ਰਾਂਡਡ ਬੂਟ ਤੁਹਾਨੂੰ ਅਸੀਂ 499 ਚ ਸ਼ੁਰੂ ਕਰ ਦਾਂਗੇ।
ਪਰ ਬ੍ਰਾਂਡਡ ਬੂਟਾਂ ਦੇ ਰੇਟ ਵੀ ਜ਼ਿਆਦਾ ਹੁੰਦੇ ਨੇ ਜੀ।
ਬ੍ਰਾਂਡਡ 499, 499 ਵਿਦ ਗਾਰੰਟੀ 4-4 ਮਹੀਨਿਆਂ ਦੀ।
ਸਿਰਫ 499, ਦੇਖ ਲਓ, ਪੱਕੀ ਗੱਲ ਹੈ ਜੀ। ਓਕੇ,
499 ਦੇ ਵਿੱਚ, 499 ਦੇ ਛੱਡੋ, ਇੱਥੇ 450 ਦਾ ਹੀ ਹੈ।
450 ਦਾ ਹੀ ਹੈ।
ਹਾਂਜੀ ਹਾਂ, 450 ਦਾ ਹੀ ਹੈ, ਤੁਸੀਂ ਦੇਖ ਰਹੇ ਹੋ।
ਠੀਕ ਹੈ ਜੀ।
ਆਪਾਂ ਤਾਂ ਜ਼ਿਆਦਾ ਹੀ ਕਹਿ ਗਏ ਸੀਗੇ, 450 ਤੇ ਸਾਡਾ ਬੂਟ ਸਟਾਰਟ ਹੁੰਦਾ।
ਹਾਂਜੀ,
ਔਰ ਡਿਸਪਲੇ ਦਿਖਾ ਦਿਓ ਬੂਟ ਇੱਕ ਤੋਂ ਇੱਕ, ਪਿਊਮਾ ਦਾ ਹੋ ਗਿਆ, ਸਕੈਚਰ ਦਾ ਹੋ ਗਿਆ,
ਜਿਹੜੇ ਮਤਲਬ ਕਿ ਮਾਰਕੀਟ ਦੇ ਵਿੱਚ ਰਨਿੰਗ ਚੱਲਦੇ ਨੇ, ਟ੍ਰੈਂਡਿੰਗ ਨੇ।
ਇਹੀ ਚੱਲਦਾ ਹੀ ਹੁਣ ਤਾਂ। ਹਲੇ ਵਿਚਾਰੇ ਜਿਹੜੇ ਦਰਸ਼ਕਾਂ ਨੂੰ ਪਤਾ ਨਹੀਂ ਸੀਗਾ, ਉਹ ਇਹਨਾਂ ਤੇ 5-5 ਹਜ਼ਾਰ, 8-8 ਹਜ਼ਾਰ ਲਾਈ ਜਾਂਦੇ ਨੇ। ਜਿਹੜਾ 8500 ਵਾਲਾ ਬੂਟ ਹੈ, ਅਸੀਂ 850 ਚ ਦੇ ਦਾਂਗੇ,
ਹਾਂਜੀ, ਓਕੇ, 8500 ਵਾਲਾ ਬੂਟ 850 ਚ।
850 ਚ ਦੇ ਦਾਂਗੇ।
ਹਾਂਜੀ, ਲੇਡੀਜ਼ ਵੀ ਮਿਲ ਜਾਂਦੇ ਆ।
ਜਿਹੜਾ ਮਰਜ਼ੀ ਲੈਦਰ ਵਾਲਾ ਬੂਟ ਦਿਖਾਵਾਂ। ਇਹ ਲੈਦਰ ਵਾਲਾ ਜਿਹੜਾ ਬਾਹਰੋਂ 3500 ਦਾ ਮਿਲਦਾ, ਇੱਥੋਂ ਤੁਹਾਨੂੰ ਸਿਰਫ 900 ਦਾ ਮਿਲ ਜੂਗਾ, 900 ਦਾ ਮਿਲ ਜੂਗਾ।
ਸਿਰਫ 900 ਰੁਪਏ ਦਾ। ਓਕੇ।
ਤੁਸੀਂ ਬੂਟ ਦੇਖੋ, ਅੱਗ ਲਾ ਕੇ ਦੇਖ ਲਓ, ਕੋਚ ਦਾ ਬੂਟ ਹੈ ਨਾਲੇ, ਐ ਨਹੀਂ ਹੈਗਾ ਵੀ ਇੱਕ ਬ੍ਰਾਂਡ ਹੈ ਆਪਣੇ ਆਪ 'ਚ।
ਓਕੇ। ਹਾਂਜੀ,
ਬੱਚਿਆਂ ਦੇ ਜਿਹੜੇ ਧੀਆਂ ਭੈਣਾਂ ਨੇ ਹਨਾ, ਉਹਨਾਂ ਵਾਸਤੇ ਤੁਸੀਂ ਦੇਖੋ ਸਿਰਫ, ਹਾਂਜੀ ਹਾਂ, ਪਿੰਕ ਕਲਰ ਹੋ ਗਿਆ, ਪਿੰਕ ਵਾਈਟ ਹੋ ਗਿਆ, ਇੰਨੇ ਸ਼ਾਨਦਾਰ ਬੂਟ ਸਿਰਫ 900 ਚ ਦੇ ਵਿਦ ਗਾਰੰਟੀ।
ਲੇਡੀਜ਼ ਲਈ ਵੀ ਹੈ। ਹਾਂਜੀ, ਸਿਰਫ 900 ਚ With guarantee.
ਹਾਂਜੀ, ਵਿਦ ਪੱਕਾ ਬਿੱਲ ਸਾਰੀ ਚੀਜ਼ ਦਾ ਤੁਸੀਂ ਦੇਖ ਰਹੇ ਹੋ। ਔਰ ਇੰਨਾ ਜ਼ਬਰਦਸਤ ਇੱਕ ਅੱਜ ਅਸੀਂ ਨਵੀਂ ਆਈਟਮ ਹੋਰ ਲਾਂਚ ਕੀਤੀ ਹੈ, ਉਹ ਜਿਵੇਂ ਘਰਾਂ ਦੀ ਸ਼ਾਨ ਬਣਾਉਣ ਦੇ ਲਈ ਤੁਸੀਂ ਦੇਖੋ ਉਹ ਡਿਸਪਲੇ ਚੱਲ ਰਹੀ ਹੈ।
ਉਹ ਕਿਹੜੀ ਚੀਜ਼ ਹੈ ਜੀ? ਹਾਂਜੀ
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਉਹ ਫਟਾਫਟ ਸ਼ੇਅਰ ਕਰ ਦਿਓ।
ਹਾਂਜੀ।
ਆਹ ਦੇਖੋ, ਇਹ ਚੱਲ ਰਿਹਾ, ਇੱਕ ਤੋਂ ਇੱਕ ਝੂਮਰ ਮਿਲ ਜੂ ਤੁਹਾਨੂੰ, ਇੱਕ ਤੋਂ ਇੱਕ ਡਿਜ਼ਾਈਨ ਸਾਡੀ ਡਿਸਪਲੇ ਚੱਲ ਰਹੀ ਹੈ।
ਇਹ ਇੱਥੇ ਹੀ ਤਿਆਰ ਕੀਤੇ ਜਾ ਰਹੇ, ਲਾ ਰਹੇ।
ਹਾਂਜੀ ਹਾਂ, ਇੱਥੇ ਇਹਨਾਂ ਨੂੰ ਡਿਸਪਲੇ ਕੀਤਾ ਜਾ ਰਿਹਾ ਹੈ।
ਓਕੇ।
ਇੰਨਾ ਸਸਤਾ ਝੂਮਰ ਦੇ ਦਾਂਗੇ, ਜਿਹੜਾ ਸਾਨੂੰ ਬਾਹਰੋਂ 25-25 ਹਜ਼ਾਰ ਦਾ ਮਿਲਦਾ ਹੈ, ਇੱਥੇ ਤੁਹਾਨੂੰ ਅਸੀਂ ਉਹ 7-8 ਹਜ਼ਾਰ ਦੇ ਵਿੱਚ ਝੂਮਰ ਦੇ ਦਾਂਗੇ, ਸਿਰਫ 7-8 ਹਜ਼ਾਰ ਦੇ ਵਿੱਚ, ਹਨਾ।
ਸਿਰਫ 7-8 ਹਜ਼ਾਰ ਦੇ ਵਿੱਚ। ਠੀਕ ਹੈ ਜੀ।
ਔਰ ਐਡਰੈਸ ਦੇਖ ਲਓ ਦਰਸ਼ਕੋ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਨੂੰ ਇਹ ਰੋਡ ਜਾ ਰਿਹਾ ਹੈ।
ਹਾਂਜੀ
ਸਾਡੇ ਸ਼ੋਰੂਮ ਦੇ ਸਾਹਮਣੇ ਇੰਡੀਅਨ ਆਇਲ ਲਿਬੜਾ ਵਾਲਿਆਂ ਦਾ ਪੈਟਰੋਲ ਪੰਪ, ਨਾਲ ਹੀ ਉਹਦੇ ਬਿਜਲੀ ਬੋਰਡ ਦਫ਼ਤਰ, ਉਹਦੇ ਓਪੋਜਿਟ ਹੈਗਾ ਸਾਡਾ ਸ਼ੋਰੂਮ।
ਹਾਂਜੀ ਹਾਂਜੀ।
ਦੂਰੋਂ ਹੀ ਪਤਾ ਲੱਗ ਜਾਂਦਾ ਈਜੀ ਲਾਈਫ ਸਟੋਰ, ਕਿਤੋਂ ਵੀ ਤੁਸੀਂ ਪਤਾ ਕਰੋਗੇ ਤੁਹਾਨੂੰ ਬਾਹਰ ਬੋਰਡ ਲੱਗੇ ਹੋਏ ਨੇ।
ਉਹਦੇ ਆਪੋਜ਼ਿਟ ਬਾਹਰ ਬੋਰਡ ਲੱਗੇ ਹੋਏ ਨੇ ਆਪਣੇ, ਸਾਰਾ ਕਲੀਅਰ ਦਿਖਦਾ।
ਜਿਹੜੇ ਦਰਸ਼ਕਾਂ ਨੂੰ ਮੋਟਰਸਾਈਕਲ ਦਾ ਆਪਾਂ ਕੂਪਨ ਦਿਖਾਇਆ ਸੀ, ਨਿਕਲੇ ਹੋਏ ਨੇ, ਦੇਖੋ ਪਿਛਲੇ ਆਹ ਦਿਖਾਇਆ ਇੱਕ ਮਿੰਟ।
ਹਾਂਜੀ, ਹਾਂ, ਫੋਟੋ ਲੱਗੀ ਹੋਈ।
ਇਹ ਕਹਿੰਦੇ ਨੇ ਪਤਾ ਨਹੀਂ ਉਹੀ ਨੇ। ਆਹ ਦਰਸ਼ਕ ਨੇ ਜਿਹੜੇ ਤੁਹਾਡੇ ਪਿੰਡਾਂ ਦੇ ਨੇ, ਤੁਸੀਂ ਦੇਖੋ ਇਹਨਾਂ ਨੂੰ ਇਹ ਮੋਟਰਸਾਈਕਲ ਗਿਫਟ ਜਿਹੜੇ ਫ੍ਰੀ ਚ ਮਿਲੇ ਹੋਏ ਨੇ। ਉਹ ਦੇਖੋ LED ਜਿਹੜਾ 1 ਰੁਪਏ ਦਾ ਲੈ ਕੇ ਗਿਆ ਉਹ ਜਾ ਰਿਹਾ। ਉਹ ਰੇੜੀ ਦੇਖੋ ਤੁਸੀਂ, 1 ਰੁਪਏ ਦੇ ਵਿੱਚ ਉਹ LED ਹੈ ਜਿਹੜਾ ਉਹ ਪੈਨਲ ਕੱਪ ਬੋਰਡ ਹੈ, ਉਹ 1 ਰੁਪਏ ਦੇ ਵਿੱਚ ਬੰਦਾ ਹੁਣੀ ਲੈ ਕੇ ਜਾ ਰਿਹਾ।
LED ਲਈ ਸੀ ਤੇ ਪੈਨਲ ਨਾਲ ਫ੍ਰੀ।
ਪੈਨਲ 1 ਰੁਪਏ ਦਾ, 1 ਰੁਪਏ ਦੇ ਵਿੱਚ ਉਹ ਲੈ ਕੇ ਜਾ ਰਿਹਾ, ਤੁਸੀਂ ਦੇਖ ਰਹੇ ਹੋ।
ਵੀ ਸਾਰਾ ਕੁਝ ਸੱਚ ਹੈ, ਜੋ ਕਹਿਤਾ ਉਹ ਮਿਲੂਗਾ।
ਉਹ ਮਿਲੂਗੀ, ਮਿਲੂਗਾ ਜੀ।
ਹਾਂਜੀ।